ਨਮਸਕਾਰ ਦੋਸਤੋ, N89 PUNJAB NEWS ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਬਲਾਕ ਸਮਿਤੀ ਦੇ ਚੁਣਾਵਾਂ ਦਾ ਬਿਗਲ ਵੱਜ ਚੁੱਕਿਆ ਹੈ। ਉੱਥੇ ਹੀ ਕਾਂਗਰਸ ਛੱਡ ਬੀਜੇਪੀ ਦੇ ਸ਼ਾਮਿਲ ਹੋਏ ਹੈ ਹਰੀਸ਼ ਕੁਮਾਰ ਜੀ। ਇਹਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਨੂੰ ਬਲਾਕ ਸਮਿਤੀ ਦੀ ਟਿਕਟ ਹੈ ਉਹ ਕੱਲ ਬੀਜੇਪੀ ਵੱਲੋਂ ਦਿੱਤੀ ਗਈ ਸੀ ਦਿਨੇਸ਼ ਸਿੰਘ ਬੱਬੂ ਵੱਲੋਂ। ਅੱਜ ਗੱਲਬਾਤ ਕਰਨੀ ਆ ਕੀ ਕਾਰਨ ਦੇ ਔਰ ਕਿਵੇਂ ਬੀਜੇਪੀ ਦੇ ਸ਼ਾਮਿਲ ਕੀਤਾ, ਕਿਉਂਕਿ ਕਾਂਗਰਸ ਦੇ ਵਿੱਚ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾਈ ਸੀ। ਕਿਸ ਕਾਰਨ ਪਿੱਛੇ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ, ਕਿਉਂ ਨਹੀਂ ਦਿੱਤੀ, ਗੱਲਬਾਤ ਕਰਨੀ ਆ। ਹਰੀਸ਼ ਜੀ ਨਮਸਕਾਰ ਜੀ।
ਨਮਸਕਾਰ ਸਰ।
ਸਰ, ਗੱਲ ਕੀਤੀ ਹੈ ਕਾਂਗਰਸ ਦੇ ਵਿੱਚ ਕਾਫੀ ਸਮੇਂ ਤੋਂ ਹੀ ਪੁਰੀ ਸਾਹਿਬ ਦੇ ਨਾਲ ਵੀ ਕੰਮ ਕੀਤਾ, ਉਹਦੇ ਲੜਕੇ ਨਾਲ ਵੀ ਕੰਮ ਕੀਤਾ, ਕੀ ਕਾਰਨ ਰਹੇ ਤੁਸੀਂ ਬੀਜੇਪੀ ਨੂੰ ਛੱਡ ਕੇ ਅੱਜ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਇਲੈਕਸ਼ਨ ਲੜਦੇ ਪਏ ਹੋ?
ਦੇਖੋ ਜੀ, ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਕਾਂਗਰਸ ਨਾਲ ਹੀ ਜੁੜਿਆ ਰਿਹਾ। ਕਾਂਗਰਸ ਦੀ ਆਪਾਂ ਸਪੋਰਟ ਕੀਤੀ ਹੈ, ਕਾਂਗਰਸ ਦੀ ਵਰਕਿੰਗ ਕੀਤੀ ਹੈ, ਕਾਂਗਰਸ ਲਈ ਸਭ ਕੁਝ ਕੀਤਾ ਹੈ। ਉੱਥੇ ਉਹਨਾਂ ਨੇ ਮੇਰਾ ਮੁੱਲ ਨਹੀਂ ਪਾਇਆ, ਮੈਨੂੰ ਨਹੀਂ ਸਮਝਿਆ ਉਹਨਾਂ ਨੇ। ਸਮਝਣ ਤੋਂ ਬਾਅਦ ਉਹਨਾਂ ਨੇ ਮੇਰੀ ਟਿਕਟ ਕੱਟਤੀ, ਟਿਕਟ ਕਿਸੇ ਹੋਰ ਨੂੰ ਦੇ ਦਿੱਤੀ। ਕਿਸੇ ਹੋਰ ਤੋਂ ਦੇਣ ਤੋਂ ਬਾਅਦ ਫਿਰ ਮੈਂ ਆਸ ਛੱਡਤੀ। ਆਸ ਛੱਡਣ ਤੋਂ ਬਾਅਦ ਫਿਰ ਮੈਨੂੰ ਬੀਜੇਪੀ ਪਾਰਟੀ ਨੇ ਪੂਰਾ ਬਣਦਾ ਸਨਮਾਨ ਦਿੱਤਾ, ਬੜੇ ਆਦਰ ਨਾਲ ਮੈਨੂੰ ਉਹਨਾਂ ਨੇ ਟਿਕਟ ਦਿੱਤੀ ਹੈ। ਟਿਕਟ ਦੇ ਕੇ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਵੀ ਤੂੰ ਇਲੈਕਸ਼ਨ ਲੜ ਤੇ ਜਿੱਤ ਕੇ ਆ। ਉਹ ਆਪਾਂ ਉਹਨਾਂ ਦੀ ਜਿਹੜੀ ਬੀਜੇਪੀ ਸੀਟ ਹੈ, ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ।
ਦੇਖਣ ਨੂੰ ਮਿਲਦਾ ਕਿ ਕਾਂਗਰਸ ਹਮੇਸ਼ਾ ਹੀ ਕਹਿੰਦੀ ਹੈ ਕਿ ਜਿਹੜਾ ਸਾਡੇ ਦਾ ਵਰਕਰ ਚੱਲਦਾ ਪਿਆ ਅਸੀਂ ਉਹਦਾ ਮਾਨ ਸਨਮਾਨ ਕਰਾਂਗੇ, ਉਹ ਜਿੱਥੇ ਉਹਦਾ ਬਣਦਾ ਹੱਕ ਹੈ ਦਿੱਤਾ ਜਾਵੇ। ਕਿਉਂ ਤੁਹਾਡੇ ਹੱਕ ਨਹੀਂ ਦਿੱਤੇ ਗਏ?
ਕੁਝ ਬੰਦੇ ਆ ਜੀ ਜਿਨ੍ਹਾਂ ਕਰਕੇ ਉਹਨਾਂ ਨੂੰ ਸਾਡੇ ਜਿਹੜੇ ਮੇਨ ਸੀਗੇ ਉਹਨਾਂ ਨੂੰ ਮਜਬੂਰ ਹੋਣਾ ਪਿਆ। ਸਾਡੇ ਜਿਹੜੇ ਪੁਰੀ ਸਾਹਿਬ ਜੀ ਨੇ, ਉਹ ਦਿਲ ਦੇ ਬਹੁਤ ਸਾਫ਼ ਬੰਦੇ ਨੇ, ਉਹਨਾਂ ਦਾ ਨੇਚਰ ਬਹੁਤ ਵਧੀਆ ਹੈ। ਕੁਝ ਗੱਲਾਂ ਕਰਕੇ ਉਹਨਾਂ ਨੂੰ ਚੁੱਪ ਰਹਿਣਾ ਪਿਆ। ਇਸ ਕਰਕੇ ਉਹਨਾਂ ਨੇ ਮੈਨੂੰ ਮਨਾ ਵੀ ਨਹੀਂ ਕੀਤਾ। ਉਹਨਾਂ ਨੇ ਮੈਨੂੰ ਮਿਲਦੀ ਟਿਕਟ ਫਿਰੋਜ਼ਪੁਰ ਤੋਂ, ਪਰ ਮੈਂ ਨਾ ਮਨਾ ਕਰ ਗਿਆ ਵੀ ਮੇਰਾ ਉਹ ਏਰੀਆ ਨਹੀਂ ਹੈ। ਮੈਂ ਤੇ ਆਪਣੇ ਪਿੰਡ 'ਚ ਲੜਨ ਦਾ ਚਾਹਵਾਨ ਸੀਗਾ ਤੇ ਇੱਥੋਂ ਕਿਸੇ ਹੋਰ ਨੂੰ ਮਿਲ ਗਈ ਤੇ ਮੈਂ ਪਿੱਛੇ ਹਟ ਗਿਆ ਜੀ।
ਲੱਗਦਾ ਨਹੀਂ ਕਿ ਤੁਹਾਡੇ ਜਾਣ ਨਾਲ, ਬੀਜੇਪੀ ਚ ਆਉਣ ਨਾਲ ਕਾਂਗਰਸ ਨੂੰ ਤੁਹਾਡੇ ਇੱਥੇ ਨੁਕਸਾਨ ਹੋ ਸਕਦਾ?
ਦੇਖੋ ਜੀ, ਇਹ ਤੇ ਬਣੀ ਵੀ ਹੁੰਦੀ ਹੈ, ਸਾਰਿਆਂ ਦੀ ਬਣੀ ਬਣਾਈ ਹੁੰਦੀ ਹੈ। ਪਿੰਡ ਵਿੱਚ ਰੱਬ ਦੀ ਕਿਰਪਾ ਨਾਲ ਬਹੁਤ ਕੰਮ ਕੀਤੇ ਨੇ ਜੀ। ਪਿੰਡ ਆਪਣੇ ਨਾਲ ਹੈ, ਜਿੱਥੇ ਆਵਾਜ਼ ਮਾਰੀ ਦੀ ਹੈ, 10 ਬੰਦਿਆਂ ਨੂੰ ਆਵਾਜ਼ ਮਾਰਦੇ ਆ, 200 ਬੰਦਾ ਇਕੱਠਾ ਹੋ ਜਾਂਦਾ ਜੀ। ਇੰਨਾ ਮਾਣ ਬਹੁਤ ਹੈ ਮੇਰੇ ਲਈ।
ਦਿਨੇਸ਼ ਸਿੰਘ ਬੱਬੂ ਜੀ ਕੱਲ ਪੁੱਜੇ ਹੈ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ ਅੱਗੇ?
ਉਹਨਾਂ ਨੇ ਆਸ਼ੀਰਵਾਦ ਦਿੱਤਾ ਮੈਨੂੰ ਵੀ ਤਗੜਾ ਹੋ, ਪੂਰੀ ਤਿਆਰੀ ਕਰ, ਜਿੱਤ ਕੇ ਆ। ਜਿੱਤਣ ਤੋਂ ਬਾਅਦ ਉਹਨਾਂ ਨੇ ਹੋਰ ਵੀ ਬਹੁਤ ਬਹੁਤ ਕੁਝ ਮੇਰੇ ਲਈ ਉਹਨਾਂ ਨੇ ਸੋਚਿਆ ਵੀ ਤੈਨੂੰ ਤਰੱਕੀ ਦਿਆਂਗੇ, ਕਾਮਯਾਬ ਹੋਏਗਾ ਤੂੰ, ਅੱਗੇ ਵਧੇਗਾ।
ਕੰਮ ਕਿਹੜੇ ਰਹੇ
ਮੈਂ ਵੀ ਲੋਕਾਂ ਦੇ ਨਾਲ ਬਹੁਤ ਵਧੀਆ ਡੀਲ ਕਰਦਾ ਮੈਂ ਆਪਣੇ ਮਾਧੋਪੁਰ। ਹਰ ਇੱਕ ਗਰੀਬ ਦੀ ਮੈਂ ਹੈਲਪ ਕਰਦਾ, ਮਾੜੇ ਬੰਦੇ ਦੀ ਮੈਂ ਸਪੋਰਟ ਕਰਦਾ ਜੀ। ਜਿਹੜੇ ਕੰਮਕਾਜ ਕਰਨ ਵਾਲੇ ਬੰਦੇ ਆ, ਇਹਨਾਂ ਦੀ ਵੀ ਮੈਂ ਬਹੁਤ ਹੈਲਪ ਕਰਦਾ।
ਦੇਖਣ ਨੂੰ ਮਿਲਦਾ ਹੈ ਬੀਜੇਪੀ ਔਰ ਅਕਾਲੀਆਂ ਦੇ ਵਿੱਚ ਕਿਆ ਸਮਝੌਤਾ ਹੋ ਸਕਦਾ?
ਇਹ ਦੇਖੋ ਜੀ, ਗੱਲਾਂ ਹਾਈ ਲੈਵਲ ਦੀਆਂ। ਇਹ ਮੈਂ ਤੇ ਇੱਕ ਛੋਟਾ ਜਿਹਾ ਉਹਨਾਂ ਦਾ, ਛੋਟਾ ਜਿਹਾ ਮੈਨੂੰ ਨਿਮਾਣਾ ਸਮਝਦੇ ਨੇ ਉਹ, ਤੇ ਇੱਥੋਂ ਤੱਕ ਅਜੇ ਮੈਂ ਪਹੁੰਚਿਆ ਨਹੀਂ ਹੈ। ਫਿਲਹਾਲ ਮੈਂ ਆਪਣੀ ਤਿਆਰੀ ਕਰਾਂ, ਮੈਂ ਆਪਣੇ ਇਲੈਕਸ਼ਨ ਵੱਲ ਧਿਆਨ ਦੇਵਾਂ, ਮੈਂ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂ, ਬਾਕੀ ਗੱਲਾਂ ਫਿਰ ਬਾਅਦ ਦੀਆਂ ਦੱਸਾਂਗੇ।
ਲੱਗਦਾ ਕਿ ਅਕਾਲੀ ਬੀਜੇਪੀ ਇਕੱਠੇ ਹੋਣਗੇ ਤੇ ਕਿਆ ਪਾਰਟੀ ਕਿੱਦਾਂ ਪਹਿਲਾਂ ਸੱਤਾ ਦੇ ਵਿੱਚ ਆਈ ਉੱਦਾਂ ਹੋਏਗੀ?
ਹੋ ਸਕਦਾ ਜੀ ਇਕੱਠੇ ਹੋ, ਜੇ ਹੋਣ ਇਕੱਠੇ ਹੋ ਤੇ ਫਿਰ ਇਦਾਂ ਵੀ ਹੋ ਸਕਦਾ, ਉਦਾਂ ਵੀ ਹੋ ਸਕਦਾ।
ਕਿਹਾ ਕਿਸਾਨਾਂ ਨੇ ਪਿਛਲੀ ਵਾਰ ਧਰਨਾ ਦਿੱਤਾ ਦਿੱਲੀ ਦੇ ਵਿੱਚ, ਕਾਫੀ ਲੰਬਾ ਸਮਾਂ ਧਰਨਾ ਚੱਲਿਆ, ਲੱਗਦਾ ਨਹੀਂ ਉਹਨਾਂ ਬੀਜੇਪੀ ਨੂੰ ਕੁਝ ਫਰਕ ਪੈ ਸਕਦਾ?
ਦੇਖੋ ਜੀ, ਹੁਣ ਤੇ ਕਿਸਾਨਾਂ ਨੂੰ ਵੀ ਪਤਾ ਲੱਗ ਚੁੱਕਿਆ ਵੀ ਨਹੀਂ, ਬੀਜੇਪੀ ਪਾਰਟੀ ਜਿਹੜੀ ਆ ਉਹ ਕਿਸਾਨਾਂ ਲਈ ਵੀ ਫਾਇਦੇਮੰਦ ਹੈ। ਜੇ ਕੋਈ ਮੋਦੀ ਸਾਹਿਬ ਨੇ ਉਹਨਾਂ ਦੇ ਕੋਈ ਕਾਨੂੰਨ ਕੱਢੇ ਸੀਗੇ, ਉਹਨਾਂ ਨੇ ਕੈਂਸਲ ਕਰਤੇ। ਕੈਂਸਲ ਕਰਨ ਤੋਂ ਬਾਅਦ ਕੋਈ ਉਹੋ ਜਿਹਾ ਮਸਲਾ ਨਹੀਂ ਹੈ, ਹੁਣ ਠੀਕ ਹੈ ਸਾਰਾ ਕੁਝ ਜੋ ਵੀ ਹੈ, ਸਾਰੇ ਕਿਸਾਨ ਵੀ ਸਮਝ। ਦੇਖੋ ਜੀ, ਮੋਦੀ ਸਰਕਾਰ ਆ, ਉਹਨਾਂ ਨੇ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ, ਮੁਆਵਜ਼ੇ ਜਿੰਨੇ ਆਏ ਉਹਨਾਂ ਦੇ ਬਣਦੇ ਹੱਕ ਦਿੱਤੇ ਨੇ। ਔਰ ਜਿਹੜੇ ਹੜ੍ਹ ਆਏ ਸੀਗੇ ਪਿੱਛੇ, ਮੋਦੀ ਸਰਕਾਰ ਨੇ ਹੜ੍ਹਾਂ ਦੇ ਵਿੱਚ 1600 ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਦਿੱਤਾ ਹੈ। ਪੰਜਾਬ ਸਰਕਾਰ ਕਹਿੰਦੀ ਹੈ ਵੀ ਸਾਨੂੰ ਨਹੀਂ ਦਿੱਤਾ। ਉਹ 1600 ਕਰੋੜ ਜਿਹੜਾ ਦਿੱਤਾ ਹੈ ਉਹ ਛੱਡੋ, ਜਿਹੜਾ ਪਹਿਲਾਂ ਹੈ ਉਹਦਾ ਹਿਸਾਬ ਦੇ ਦੇਣ।
ਜੀ।
ਬਾਕੀ ਇਹ ਹੈ ਵੀ ਇਹ ਜਿਹੜੇ ਕੰਮਕਾਜ, ਮੈਂ ਤਾਂ ਆਪਣੀ ਰਾਜਨੀਤੀ ਦੇਖਣੀ ਹੈ ਅੱਗੇ, ਆਪਣਾ ਰਾਜਨੀਤੀ ਲੈਵਲ ਦੇਖਣਾ। ਇਹ ਕੰਟਰੋਵਰਸੀ 'ਚ ਭਾਜੀ ਮੈਂ ਨਹੀਂ ਪੈਣਾ ਚਾਹੁੰਦਾ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਮੈਸੇਜ ਇਹ ਹੈ ਵੀ ਉਹ ਨਸ਼ੇ ਪੱਤਿਆਂ ਤੋਂ ਦੂਰ ਰਹਿਣ, ਆਪਣਾ ਕਾਰੋਬਾਰ ਕਿਤੇ ਨਿੱਕਾ ਮੋਟਾ ਕਰ ਲੈਣ, ਕੰਮਕਾਜ ਕਰਨ, ਨਸ਼ੇ ਪੱਤੇ ਵਾਲੇ ਪਾਸੇ ਨਾ ਜਾਣ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿੱਦਾਂ ਹਰੀਸ਼ ਕੁਮਾਰ ਨੇ ਦੱਸਿਆ ਕਿ ਬੀਜੇਪੀ ਵੱਲੋਂ ਮੈਨੂੰ ਕੋਈ ਟਿਕਟ ਦਿੱਤੀ ਗਈ ਹੈ, ਮੈਂ ਇਮਾਨਦਾਰੀ ਨਾਲ ਟਿਕਟ ਜਿੱਤ ਕੇ ਬੀਜੇਪੀ ਦੀ ਝੋਲੀ ਵਿੱਚ ਪਾਵਾਂਗਾ। ਦੇਖਦੇ ਰਹੋ N89 Punjab news.